ਸਾਰੇ ਭੈਣ ਭਰਾਵਾਂ ਸਤਿ ਸ੍ਰੀ ਅਕਾਲ। ਅੱਜ ਬਲੌਗ ਨਵਾਂ ਸ਼ੁਰੂ ਕਰਨ ਲੱਗੇ ਆ। ਅੱਜ ਫਿਰ ਚੱਲੇ ਆ ਤੁੰਗ ਵਾਲੀ ਮੰਡੀ। ਕੋਈ ਤਾਂ ਬੱਕਰੀਆਂ ਦੋ ਵੇਚੇ ਤੇ ਦੋ ਤੇ ਨੌ ਲੱਦਣੀਆਂ। ਆਹ ਖੜਾ ਬੰਦਾ ਲੈ ਕੇ ਦੋ ਤਿੰਨ, ਹੈਂ, ਇਹ ਵੀ ਲੱਦਣੀਆਂ ਵਿੱਚ। ਆਹ ਖੜਾ ਬੰਦਾ, ਇਹਦੀਆਂ ਲੱਦਣੀਆਂ ਹੁਣ ਬੱਕਰੀਆਂ ਵਿੱਚ। ਲਓ ਜੀ, ਹੁਣ ਮਲੋਟ ਤੋਂ ਅੱਗੇ ਖੜੇ ਆਂ ਅਸੀਂ ਪੰਪ ਤੇ। ਹਾਂਜੀ।
ਪੰਜ ਲੀਟਰ ਪਾ ਕੇ ਨਾ ਚਾਰ ਸੌ ਇਕਿਆਸੀ ਰੁਪਏ ਦਾ ਬਣ, ਬਾਅਦ ਚ ਬਾਅਦ ਚ ਪਾ ਦੇਣਾ।
ਠੀਕ। ਕੀ ਹੋਇਆ ਇਹਨੂੰ?
ਕੀ ਚੱਕਰ ਕੀ ਇਹਨੂੰ?
ਆ ਮਗਰ ਲੱਦੀਆਂ ਬੱਕਰੀਆਂ ਤੇ ਪੰਪ ਵਾਲਾਂ ਦਾ ਪੰਜ ਲੀਟਰ ਪਾ ਕੇ ਅੱਗੋਂ ਫਿਰ ਪਾ ਦੇਣਾ, ਪਤਾ ਨਹੀਂ ਕੀ ਰੌਲਾ ਪੈ ਗਿਆ। ਹੈਂ, ਚੱਲ ਵੀ ਪਵਾ ਸੱਤ ਪਲ ਜਿਵੇਂ ਮਰਜੀ। ਹੈਂ, ਪੰਜ ਪਾ ਕੇ ਫਿਰ ਪਾ ਦੀ, ਪਾ ਦੇ ਫਿਰ ਦੇ, ਛੇਤੀ ਕਰਨਾ। ਬਹੁਤ ਵਧੀਆ ਕੀਤਾ ਜਿਹੜੀ ਠੰਡ ਵਰਤਾਤੀ ਆ, ਨਹੀਂ ਤਾਂ ਗਰਮੀ 'ਚ ਤਾਂ ਮਰਜੀ ਦਾ ਹੀ। ਬਸ ਪਿੰਡ ਤੁੰਗ ਵਾਲਾ ਲੰਘ ਆਏ ਆ ਤੇ ਬਸ ਮੰਡੀ ਆ ਗਈ ਅੱਗੇ। ਹੈਂ, ਹੁਣ ਲੋਕ ਝੋਨਾ ਲਾਉਣ ਤੋਂ ਵੀ ਸੌਖੇ ਹੋ ਜਾਣਗੇ ਵੇ, ਨਹੀਂ ਤਾਂ ਝੋਨੇ ਹਰਿਆਲੀ ਫੜ ਕੇ ਆਣਾ ਮਿੰਟੋ ਮਿੰਟੀ ਜੰਤਰ ਜੁੰਤਰ। ਹੈਂ,
ਜਾਨ ਪੈ ਗਈ ਜਾਨ।
ਹਾਂ, ਨਹੀਂ ਤਾਂ ਸਤਪਾਲ ਬੁਰਾ ਹਾਲ ਸੀ ਯਾਰ, ਬੰਦੇ ਦੀ ਜਾਨ ਕੱਢੀ ਪਈ ਸੀ।
ਮੈਂ ਕਿਹਾ ਕੱਦੂ ਤੋਰੀ ਹਰ ਚੀਜ਼
ਔਰ ਫਸਲ ਗਈ ਸੀ ਭਾਵੇਂ ਉਹ ਕੱਦੂ ਪੰਜਾਹ ਰੁਪਏ ਹੋ ਗਏ ਆ।
ਬਾਈ ਜੀ, ਹੁਣ ਉਹਨਾਂ 'ਚ ਤਾਕਤ ਪੈ ਗਈ ਹੈ ਮੀਂਹ ਨਾਲ।
ਹਾਂ,
ਆ ਪੈਲੀਆਂ ਜਾਨ ਪੈ ਗਈ, ਦੇਖੋ ਪਰ ਮਾਰ ਕੈਮਰਾ
ਹੋਰ ਪੂਰੀ ਪੂਰੀ ਜਾਂਦਾ ਪਿੰਡ ਤੁੰਗ ਵਾਲੇ ਬੱਕਰਾ ਮੰਡੀ ਨੂੰ ਰਸਤਾ ਤੇ ਇੰਨਾ ਚਿੱਕੜ ਆ ਨਾ, ਆ ਅੱਗੇ ਗੱਡੀ ਜਾਂਦੀ, ਪਤਾ ਨਹੀਂ ਇਹਨੇ ਭੈਣ ਚੋ ਟਰੈਕਟਰ ਦਾ ਇੰਜਨ ਰੱਖਾ, ਹਰਲ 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 ਕਰਨ ਡਈ ਐ। ਆਵੇ ਲੈ ਗੱਡੀਆਂ ਦਾ ਭੈਣ ਚਿੱਕੜ 'ਚ ਵੜਦੀਆਂ ਜਾਂਦੀਆਂ ਬਾਈ, ਬੜਾ ਔਖਾ ਕੰਮ ਏ। ਵੇਖੋ ਕਿੰਨਾ ਚਿੱਕੜ ਆ, ਬਾਹਲਾ ਬੁਰਾ ਹਾਲ ਕੀਤਾ ਪਿਆ। ਇੱਕ ਪਈ ਕੱਚੀ ਆ, ਤਿਲਕ ਤਿਲਕ ਜਾਣ ਡਈ ਆ ਗੱਡੀ, ਤਿਲਕ ਤਿਲਕ ਕੇ।
ਡੇਢ ਡੇਢ ਦੋ ਦੋ ਫੁੱਟ ਪਾਣੀ ਖੜਾ।
ਹਾਂ, ਆਰਾਮ ਨਾਲ, ਅਜੇ ਕੱਚਾ ਰਾਹ, ਪੀ ਗਿਆ ਪਾਣੀ ਤਾਂ ਕੁੜੀ ਆਵੇ। ਦਸ ਹਜ਼ਾਰ ਹੈਂ? ਕੁੱਤਾ ਕੁੱਤੀ ਕੁੱਤਾ ਹੈ। ਅੱਛਾ
ਚਲਾ ਅੱਲਾ ਸਾਹਮਣੇ ਕਰਦੀ ਆ।
ਜੀ ਅਸੀਂ ਪਹੁੰਚ ਗਏ ਹੁਣ ਤੁੰਗ ਵਾਲੀ ਮੰਡੀ। ਸਤਪਾਲ ਖੜਾ ਨਾਗ ਲੈ ਕੇ ਫੜ ਕੇ। ਚੱਲ ਬੰਨੀ ਆ ਹੁਣ, ਕਿਤੇ ਕਿਤੇ ਬੰਨਣੇ ਇੱਕ ਇੱਕ। ਆ ਪੰਜ ਨਾਗ ਲੈ ਕੇ ਆਏ ਆ ਜੀ।
ਆ ਸਾਰੀ ਮੰਡੀ ਆ। ਅਸੀਂ ਪਹੁੰਚ ਗਏ ਸਾਢੇ ਕੁ ਅੱਠ ਹੀ। ਹੂੰ ਇਹ ਤੰਬੂ ਤੁੰਬੂ ਲੱਗਦੇ ਪਏ ਆ। ਮੀਂਹ ਪੈ ਗਿਆ ਚੰਗਾ ਤੁੰਗ ਵਾਲੀ ਵੀ ਇੱਥੇ ਮੀਂਹ ਚੰਗਾ ਪੈ ਗਿਆ। ਆ ਬੱਕਰੀ ਆ ਗਈ ਊ। ਲਾ ਯਾ ਬੰਨ ਤੇ ਜਿੰਨਾ ਕੁ। ਇਹਨੂੰ ਵੀ ਸੱਤ ਪਲ ਖੋਲ ਕੇ ਇੱਧਰ ਨੂੰ ਬੰਨਣ ਸਾਰੀਆਂ। ਹੈਂ
ਦੂਜੇ ਦਬਾਕੀ ਦੇ ਚ ਪਾਉਣਾ ਉਧਰ ਕਰਵਾਤੀ ਜਦ ਪੈਸੇ ਦੇ ਉਹਨੂੰ। ਗੱਲ ਸਹੀ ਹੈ। ਉਧਰ ਸੌਦਾ ਕਰਵਾਦਾ ਜਾਂ ਪੈਸੇ ਦੇ ਉਹਨੂੰ। ਪਿਛਲੇ ਕਿਹੜੇ ਸੱਤ ਹਜ਼ਾਰ ਲਾ ਕੇ ਤੇ ਭੱਜ ਗਿਆ। ਪੰਜ ਹੀ ਦਿੰਦਾ ਲੈਣਾ, ਨਾਲੇ ਦਿੰਦਾ ਨਹੀਂ ਉਹ। ਬਾਈ ਤੈਂ ਲੈ ਵਾਲਾ ਤਾਂ ਨਹੀਂ ਗੱਟਾ, ਇਹ ਟੈਨਸ਼ਨ ਹਾਂ। ਗੱਟਾ ਜੰਡੀ ਦਾ ਲੈਣਾ ਤਾਂ ਨਹੀਂ ਤੈਂ ਫਿਰ ਤਾਂ ਦੋਨੇ।
ਪੰਜ ਹਜ਼ਾਰ ਦੀ ਮਿਲਦੀ ਏ, ਵੇਖ ਤੱਕਦੇ।
ਹਾਂ, ਇਹ ਇਹਦੇ ਤੇ ਮੈਂ ਜਾਂ ਫਿਰ ਕਹਾਂਗਾ ਮੈਨੂੰ ਐ ਬੋਲਾ ਜਮਾ ਘੂਸਾ ਹੈਗਾ। ਸੌਦਾ ਪੁੱਟ ਕੇ ਚਲਾ ਜਾਂਦਾ। ਪਿਛਲੇ ਕਿਹੜੇ ਦੋ ਤਿੰਨ ਸੌਦੇ ਪੁੱਟ ਕੇ ਚਲਾ ਗਿਆ। ਲੈ ਹੋਰ ਗਏ ਕੋਈ ਸੌਂਦੇ ਸੌਂਦੇ।
ਕੋਈ ਗੱਲ
ਕੋਈ ਪੈਸੇ ਤੈਨੂੰ ਫ- ਦੋ ਤਿੰਨ ਦਾ ਫਰਕ ਪੈਣ ਲੱਗਾ। ਜੇ ਲੈਣੀ ਹੈ ਤਾਂ ਤੇ ਦਲਾਲੀ ਤੇ ਲੈਣ ਲੱਗਾ। ਇਹਦੀ ਬੱਕਰੀ ਹੈ।
ਹਾਂ।
ਕਿੰਨੇ ਦਾ ਹਾਣਾ ਬੋਲ? ਪੰਦਰਾਂ ਹਜ਼ਾਰ ਦਾ ਦੇਣਾ। ਪਚਾਸੀ ਸੌ ਦੇਣਾ।
ਦਸ ਦਾ ਵੀ ਨਹੀਂ ਦੇਣਾ, ਗਿਆਰਾਂ ਦਾ ਵੀ ਨਹੀਂ ਦੇਣਾ, ਗਿਆਰਾਂ ਦਾ ਵੀ ਨਹੀਂ ਦੇਣਾ।
ਪੂਰੇ ਨੌ ਦਾ ਦੇਣਾ, ਨੌ ਹਜ਼ਾਰ ਦਾ ਦੇਣਾ।
ਤੁੰਗ ਵਾਲੀ ਮੰਡੀ ਆਏ ਸਾਂ।
ਆ ਜਾ ਓਏ।
ਕਬੂਤਰ ਵੀ ਆਏ ਆ, ਬਟੇਰ ਵੀ, ਚੂਚੇ ਵੀ, ਮੁਰਗੀਆਂ ਵੀ। ਇੱਧਰ ਵੀ ਮੁਰਗੇ ਮੁਰਗੀਆਂ। ਵੇਖ ਜੱਗੀ ਕਿਵੇਂ ਆ ਲਾਲ ਚੀਨਾ। ਕਿਹੜਾ ਏਜੰਟ ਵਾਲਾ?
ਆਪਣੇ ਘਰੇ ਆ ਜਾਨਵਰ, ਲੈ ਜਾ, ਕੋਈ ਨਹੀਂ, ਤੂੰ ਦੇ ਦੇ ਢਾਈ ਸੌ ਦੇ ਦੇ ਯਾਰ।
ਕੱਲੀ ਕਬੂਤਰੀ ਦਾ
ਤੈਨੂੰ ਮਰਜ਼ੀ ਚੈੱਕ ਕਰਾ ਲਈ ਕਬੂਤਰੀ, ਤੈਨੂੰ ਮਰਜ਼ੀ ਚੈੱਕ ਕਰਾ ਲਈ ਕਬੂਤਰੀ, ਤੈਨੂੰ ਦੱਸੂਗਾ ਬੰਦਾ।
ਚੈੱਕ ਤਾਂ ਬਾਈ ਆਪਾਂ ਵੀ ਕਰ ਲੈਨੇ ਆ।
ਚੰਗੀ ਹੈ ਜੀ। ਬਸ ਫਿਰ ਤੂੰ ਆਪ ਜਾਣਕਾਰ ਆ, ਬਸ ਗੱਲ ਖਤਮ ਹੈ।
ਚੈੱਕ ਕਰ ਲਈ ਤਾਂ ਫਿਰ।
ਜੀ ਲੱਕੇ ਕਬੂਤਰ ਬਲੈਕ ਕਲਰ ਦੇ।
ਲੱਗ ਜਾ। ਹਾਂ।
ਫੜ ਯਾਰ ਚਿੱਟੀਆਂ ਅੱਖਾਂ ਵਾਲਾ।
ਵੀਰੇ, ਇਹਦੇ ਕਿੰਨੇ ਪੈਸੇ ਲੈਂਗਾ ਇਹਦੇ? ਹਾਂ ਬਾਈ, ਹਾਂਜੀ।
ਵੇਖ ਜੱਗੀ ਚਿੱਟੀਆਂ ਅੱਖਾਂ ਵਾਲੇ ਨੂੰ।
ਬੱਚੇ ਆ, ਉਹ ਡਾਲਾਂਗੇ ਇਹਨਾਂ ਕੋਲ ਪੱਕੜ ਕੱਢ ਦਾਂਗੇ ਜੀ। ਇਹ ਉਹ ਤਾਂ ਮਾਮਾ।
ਉਮਰ ਦਾ ਪੱਕਾ ਕਬੂਤਰ ਕੱਢ ਦਿੰਦੇ ਆ।
ਤੂੰ ਵੇਖ ਲੈ ਚਾਰਾਂ ਜਿਹੜੀ
ਉਹ ਤੇਰੀ ਗੁੱਸਾ ਮੈਨੂੰ ਸਿਰ ਮੱਥੇ ਤੇ।
ਇਹਦੇ ਪਰ ਪਾਠਾ ਤਗੜੀ ਹੋ ਖੜੀ।
ਹੋਰ ਕੋਈ
ਲਿਆ ਲਿਆ, ਉਹ ਬੱਚੇ
ਇਹਦੀ ਪੱਠ ਲਿਆ।
ਬੱਚੇ ਤਾਂ
ਜਿਹੜੀ ਚੀਜ਼ ਹੋਊਗੀ ਉਹੀ ਦੇਵਾਂਗੇ ਯਾਰ, ਵੇਖ ਇੱਧਰ।
ਕੋਈ ਗੱਲ ਨਹੀਂ, ਬੰਦੇ ਆਪਦਾ ਬੰਦਾ ਇਹ ਆਪਦੇ ਬੰਦੇ ਦਾ ਮਾਲਕ।
ਆਪਦੇ ਬੰਦਿਆਂ ਤੋਂ।
ਚਾਚਾ, ਕੋਈ ਨੁਕਸ ਨਹੀਂ, ਉਹ ਮਾੜਾ ਨਾ ਆ ਬੱਕਰੀ
ਚੰਗੀ ਆਲਾ ਵੀ ਚੰਗੀ।
ਇਹ ਆ ਬੱਕਰੀ ਪਾਲਾ ਜੋੜੀ।
ਲਿਆ ਪਾਉਂਦੇ ਆ। ਇਹਦਾ ਬੱਚਾ ਕਿਹੜਾ?
ਬੱਚਾ ਇਹਦਾ ਬੱਕਰਾ ਤਾਂ ਐਡਾ ਹੀ ਕਹਿ ਮਗਰ ਆ ਥੋੜਾ ਜਿਹਾ ਨਾ, ਇਹਦਾ ਕੋਈ ਡਰ ਨਹੀਂ, ਸਿੰਘ ਮਾਰ ਹੱਡੀ।
ਲਿਆ ਬੱਚਾ ਵੀ।
ਹਾਂ, ਇਹਦਾ ਕੋਈ ਚੱਕਰ ਨਹੀਂ, ਬੇਫਿਕਰ ਹੋ ਜਾ, ਇਹਦਾ ਕੋਈ ਚੱਕਰ ਨਹੀਂ, ਹੱਡੀ ਹੈ ਮਾੜੀ ਜਿਹੀ। ਇਹ ਸਿੰਘ ਨੂੰ ਮਾਰ ਦਿੰਦੀ ਹਾਂ।
ਇਹ ਡਰ
ਉਹ ਪਹਿਲਾਂ ਦੱਸਿਆ ਚੰਗਾ ਹੁੰਦਾ ਬਈ ਯਾਰ, ਡਰ ਕੋਈ ਨਹੀਂ।
ਜਾਂ ਗੰਢ ਹੁੰਦੀ।
ਹੋਰ
ਹੱਡੀ ਆ ਦਾ ਕੋਈ ਚੱਕਰ।
ਹੱਡੀ ਆ।
ਯਾਰ ਪੱਠ ਪਾ ਯਾਰ।
ਜੇ ਤੈਨੂੰ ਲੱਗਦੀ ਆ ਉਹ ਪੱਠ
ਪੱਠ ਪਾ ਬਾਈ।
ਆਹ ਦੀ ਆ।
ਜਾਇਜ਼ ਕਰ ਮੁੱਲ ਯਾਰ।
ਚੱਲ ਤੁਸੀਂ ਦੱਸ ਦਿਓ।
ਪੂਰੇ ਲੜਨਾ
ਆ ਖੜੀ।
ਤੁਸੀਂ ਲਾਓ ਆਪਦਾ ਮੁੱਲ ਯਾਰ।
ਉਹ ਕਰ ਲਾਓ, ਬੱਕਰੀਆਂ ਵੀ ਚੰਗੀਆਂ ਤੇ ਆ ਬੱਚੇ ਵੀ। ਛੋਟੀਆਂ ਜੋੜੀਆਂ ਕਰ ਲਾ, ਛੋਟੇ ਨਹੀਂ। ਇਹ ਤਾਂ ਕਿੱਥੇ ਖੜਾ ਲਈ ਗੱਡੀ ਇਹਨੇ। ਚੱਲ ਇੱਕ ਮੈਂ ਨਿੱਕੀ ਕਰਾ ਦਾ, ਮੋਟੀ ਕਰਾ ਦਾ।
ਤੇ ਦਲਾਲ ਆ ਕਰ ਸਾਫ ਤੇ ਮੱਕੀ ਦਲਾਉਂਦਾ ਨਹੀਂ ਹੁੰਦਾ।
ਆਹ ਇਹ ਚਰਨ ਦੀਆਂ ਬੱਕਰੀਆਂ। ਚਰਨੇ ਦੀਆਂ ਤੁੰਗ ਵਾਲੀ ਮੰਡੀ। ਆ ਜੀ ਅਸੀਂ ਆਏ ਤੁੰਗ ਵਾਲੀ ਮੰਡੀ। ਆ ਜੀ ਅਸੀਂ ਆਏ ਤੁੰਗ ਵਾਲੀ ਮੰਡੀ। ਇਹ ਉਹਨਾਂ ਦਾ ਫਾਰਮ ਬੱਕਰੀਆਂ ਦਾ। ਹਾਂ, ਆ ਕਬੂਤਰ ਫਰਾਜੀ, ਬੱਜਰੀ ਤੋਤੇ ਔਰ ਕਬੂਤਰ ਬਾਜੀ ਵਾਲੇ। ਆਹ ਫਾਰਮ ਹੈ ਤੁੰਗ ਵਾਲੀ ਮੰਡੀ ਬੱਕਰੀਆਂ ਦਾ। ਆਹ ਡੌਗੀ ਉਹਨਾਂ ਦੇ, ਇਧਰ ਪ੍ਰਸ਼ਾਦਾ। ਬਰੀਡਰ ਤੋਂ ਮੰਡੀ ਹੋ ਜਾਂਦੀ ਸ਼ੁਰੂ। ਆ ਇਹਨਾਂ ਦੀਆਂ ਮੱਝਾਂ, ਗਾਵਾਂ। ਬੱਚੇ ਆ ਗਾਵਾਂ ਦੇ ਤੇ ਮੱਝਾਂ ਦੇ। ਆ ਮੱਝਾਂ, ਗਾਵਾਂ ਦੁੱਧ ਵਾਲੀਆਂ।
ਇੱਧਰ ਲੱਗਦੀ ਆ ਮੰਡੀ। ਹਾਂ, ਨਿਕਲ ਗਏ ਸੀ ਬਾਹਰ ਹੁਣ ਇੱਥੋਂ। ਦੁਕਾਨਾਂ ਲੱਗਦੀਆਂ ਠੰਡੇ ਤਿਆਂ ਦੀਆਂ। ਆਹ ਡਾਕਟਰ ਸਾਹਿਬ ਜਿਹੜੇ ਮੰਡੀ ਲਵਾਉਂਦੇ ਆ। ਆਹ ਮੁਰਗੀਆਂ ਵਿਕਣ ਆਈਆਂ, ਸੀਲ। ਬੱਕਰੀਆਂ ਬੱਕਰੀਆਂ ਵਿਕਣ ਲਈ ਆਈਆਂ ਜਿਹੜੀਆਂ, ਉਹ ਸਭ ਬੱਕਰੀਆਂ ਵਿਕਣ ਲਈ ਆਈਆਂ ਤੁੰਗ ਵਾਲੀ ਮੰਡੀ। ਇੱਧਰੋਂ ਥੱਲੇ ਆ, ਇਸ ਤੋਂ ਉੱਪਰ ਆ, ਉਸ ਤੋਂ ਥੱਲੇ ਫੇਰ ਆ, ਸਾਰੀ ਮੰਡੀ ਆ। ਅਜੇ ਲੋਕੀ ਆਈ ਜਾਂਦੇ ਆ। ਫੇਰ ਆ ਗਈ ਗੱਡੀ ਲੈ ਕੇ ਬੱਕਰੀਆਂ। ਬਰਬਰੀ, ਬੀਟਲ, ਇਹ ਵੀ ਬੀਟਲ ਆ। ਗੇਟ ਜਿਹੇ 'ਚ ਬੜੀ ਭੀੜ ਹੁੰਦੀ ਹੈ ਬੱਕਰੀਆਂ ਦੀ। ਇੱਥੇ ਹੀ ਆ ਥੋੜੀ ਜਿਹੀ ਭੀੜ ਤੇ ਪਰਚੀ ਕੱਟਦੇ ਆ ਜਿਹੜੇ ਸੌਦੇ ਹੁੰਦੇ ਆ ਲੈਣ ਦੇਣ। ਬਸ ਇੱਥੇ ਭੀੜ ਆ। ਇੱਥੇ ਆਓ ਤਾਂ
ਖੜੇ ਆ।
ਆ ਦੁਕਾਨਾਂ ਦੁਕਾਨਾਂ ਵਾਲਿਆਂ ਤੋਂ ਲੈਂਦੇ ਤਿੰਨ ਸੌ ਰੁਪਈਆ ਇੱਕ ਦੁਕਾਨ ਲਾਉਣ ਦਾ। ਤੁਹਾਨੂੰ ਦੱਸਦੇ ਅੱਜ ਖਰਚੇ ਇਹਨਾਂ ਦੇ। ਬੱਕਰੀਆਂ ਵਾਲੇ ਤਾਂ ਤੰਬੂ ਦਾ ਲੈਂਦੇ ਦੋ ਸੌ ਰੁਪਈਆ। ਜੇ ਤੁਸੀਂ ਵਾਟਰ ਕੂਲਰ ਲੈਣਾ ਪਾਣੀ ਦਾ ਤੇ ਇਹ ਦਿੰਦੇ ਜੇ ਵਾਟਰ ਕੂਲਰ ਪੰਜ ਸੌ ਤੀਹ ਰੁਪਈਆਂ ਦਾ। ਵਾਟਰ ਕੂਲਰ ਸ਼ਾਮ ਨੂੰ ਖਾਲੀ ਜਮ੍ਹਾਂ ਕਰਾ ਦਿਓ ਤੇ ਤੀਹ ਰੁਪਈਏ ਕੱਟ ਲੈਣਗੇ, ਪੰਜ ਸੌ ਮੋੜ ਦੇਣਗੇ। ਠੀਕ ਆ। ਤੇ ਦਸ ਰੁਪਈਏ ਵਹੀਕਲ ਦੀ ਪਰਚੀ ਵੀ ਕੱਟਦੇ ਜੇ। ਰੋਟੀ ਆ ਜਿਹੜੀ ਇਹਨਾਂ ਦੀ, ਉਹ ਲੀੜੇ ਲਾਹ ਕੇ ਤੇ ਦਾਲ 'ਚ ਟੁੱਬੀ ਮਾਰ ਕੇ ਦਾਲ ਲੱਭਣੀ ਪੈਂਦੀ ਜੇ। ਹੂੰ
ਵਜਨ ਦੇ ਹਿਸਾਬ ਨਾਲ।
ਇਦਾਂ ਕਿਵੇਂ ਆ? ਲੈ ਲਈ ਕੋਈ?
ਹੁਣ ਕ੍ਰਿਸ਼ਨ ਨੂੰ ਲੈ ਕੇ ਦਿੱਤੀ ਹੈ।
ਅੱਛਾ, ਬਰਬਰੀ।
ਬੱਕਰੀਆਂ।
ਤੇਰਾਂ ਮੰਗਦਾ।
ਲਓ ਜੀ, ਆਹ ਮੰਡੀ 'ਚ ਵੇਖ ਲਓ ਮੰਡੀ। ਤੁਹਾਨੂੰ ਮੰਡੀ ਦਾ ਗੇੜਾ ਲਵਾਉਣ ਡਏ ਆ। ਉਹ ਚਰਨੇ ਦੀਆਂ ਬੱਕਰੀਆਂ ਜੇ।
ਹਾਂ, ਵਧੀਆ ਲਿਓ। ਹਾਂ।
ਲਓ ਜੀ, ਤੁਹਾਨੂੰ ਲਵਾ ਤਾਂ ਮੰਡੀ ਦੀ ਰੌਂਡ। ਹੋਰ ਤਾਂ ਆ ਬੀਟਲ ਬੱਕਰੇ ਬੱਕਰੀਆਂ। ਆਓ ਮੰਡੀ 'ਚ ਦਿਓ ਦਰਸ਼ਨ ਤੇ ਲਵੋ। ਉਧਰ ਹੇਠਾਂ ਵੀ ਲੱਗਦੀ ਆ। ਲਓ ਜੀ, ਆ ਫਿਰ ਉਹਨਾਂ ਦਾ ਫਾਰਮ ਆ ਗਿਆ, ਡਾਕਟਰ ਬਲਵਿੰਦਰ ਸਿੰਘ। ਆ ਗਈਆਂ ਚਰਨੇ ਦੀਆਂ ਫਿਰ ਬੱਕਰੀਆਂ। ਉਹ ਲੰਮੀ ਮੰਡੀ ਆ, ਬਸ ਉਧਰ ਦੀ ਆਏ ਤੇ ਐਂ ਦੀ ਫੇਰ ਕਲਾਇਨ ਉਹ ਆ, ਬਾਕੀ ਥੱਲੇ ਗਈਆਂ ਚਲੀਆਂ। ਅੱਜ ਮਾੜੀ ਜਿਹੀ ਭੀੜ ਘੱਟ ਆ ਕਿਉਂਕਿ ਲੋਕ ਗਏ ਹੋਏ ਆ। ਮਲੇਰਕੋਟਲੇ ਤੋਂ ਵਿਹਲੇ ਹੋ ਕੇ ਆਏ ਥੱਕ ਥੁੱਕ ਕੇ ਵਪਾਰੀ, ਹੁਣ ਬੈਠੇ ਆ ਘਰੇ। ਅਗਲੀ ਵਾਰੀ ਭਰੂਗੀ ਮੰਡੀ। ਆ ਗਈਆਂ ਬਰਬਰੀਆਂ। ਆ ਵੀ ਗਿਆ ਅਠਾਰਾਂ ਹਜ਼ਾਰ ਦਾ ਜੋੜਾ ਬਰਬਰੀ। ਲਓ ਜੀ, ਹੁਣ ਛਕਣ ਲੱਗਿਆ ਪ੍ਰਸ਼ਾਦਾ ਤੁੰਗ ਵਾਲੀ ਮੰਡੀ। ਵੇਖ ਲਓ ਦਾਲ ਤੇ ਆਹ ਪ੍ਰਸ਼ਾਦਾ। ਹੁਣ ਪੁੱਛਦੇ ਆ ਕੱਪੜੇ ਕਿੱਥੇ ਲਾ ਕੇ ਰੱਖੇ ਆ, ਉੱਤੇ ਦਾਲ ਦੇ ਦਾਣੇ ਲੱਭਣ ਨੂੰ ਹੈ ਕਿ ਨਹੀਂ।
ਹੁਣ ਤੂੰ ਕੀ ਕਿਹਾ ਅੰਕਲ?
ਮੈਂ ਤੇ ਮੁੰਡੇ ਨੇ ਕਹਿਤਾ ਪੱਚੀ ਤੋਂ ਕੱਢ ਨਹੀਂ ਆਹੋ ਤੁਹਾਨੂੰ ਪੜਦਾ।
ਇੱਕੋ ਪੁੱਛ ਯਾਰ ਵੀਰੇ। ਹੈ
ਚੱਲ ਤੂੰ ਕੀ ਹੁੰਦਾ?
ਨਾ ਨਾ, ਪੈਸੇ ਦੇ ਉਹ ਤਾਂ ਜ਼ਬਾਨ ਹੀ ਹੈ, ਪੈਸੇ ਕਦੀ ਬਾਤ ਹੀ।
ਉਹ ਦੇ ਦੇ ਸਤਪਾਲ ਨੂੰ ਪੈਸੇ ਤਾਂ ਦੇ, ਆਪੇ ਦਊਗਾ।
ਚੱਕ ਅਠਾਰਾਂ ਹਜ਼ਾਰ ਦੀ ਦੇ ਯਾਰ।
ਉਹ ਬਾਈ
ਉਹ ਦੇ ਦੇ ਵੇ।
ਨਾ ਨਾ ਪੱਚੀ ਤੋਂ ਘੱਟ ਨਹੀਂ ਦੇਣੀ।
ਯਾਰ ਕਰਾਉਣਾ ਕਿ ਨਹੀਂ ਕਰਾਉਣਾ ਫਿਰ ਉਹਨੇ ਤੇ ਲੈ ਬਸ ਹੁਣ।
ਉਹ ਤਾਂ ਮੈਨੂੰ ਪਤਾ ਵੀ ਹੈ ਤੇ ਉਹ ਨਹੀਂ ਦੇਣੀ
ਉਹ ਹੁਣ ਤੁਸੀਂ ਆਪ ਹੀ ਵੀਹ ਦੇ ਕਹਿ ਗਏ
ਉਹ
ਪੱਚੀ,
ਸਾਢੇ ਅਠਾਰਾਂ ਦੇ ਯਾਰ।
ਵੀਹ ਦੀ ਯਾਰ, ਜਦੋਂ ਇਹਨੇ ਕਹਿ ਦੀ ਨੂੰ ਪਤਾ ਹੀ ਨਹੀਂ ਇਸ ਗੱਲ ਦਾ ਵੀਹ ਦਾ ਤਾਂ।
ਉਹ ਨਹੀਂ ਦੇਣੀ ਮਖਾ।
ਚਾਚਾ ਉੱਨੀ ਦੀ ਜਾ ਕੇ ਯਾਰ ਫੜ ਲੈ।
ਉਹ ਨਹੀਂ ਦੇਣੀ ਮਖਾ, ਨਾ ਨਾ ਜਮੇ ਨਹੀਂ ਦੇਣੀ।
ਬਸ ਹੁਣ। ਉਹ ਨਾ ਯਾਰ, ਵਿੱਚ ਤੇ ਕਦੇ ਰਕਵੜ ਪਾਈ ਯਾਰ।
ਕੋਈ ਨਹੀਂ, ਕੋਈ ਨਾ, ਆਪਾਂ ਨੂੰ ਇਹ
ਚੱਲ ਆਇਆ ਫਿਰ, ਨਹੀਂ ਤਾਂ।
ਹਾਂ,
ਆਪਾਂ ਨੂੰ ਕੋਈ ਗੱਲ ਨਹੀਂ।
ਜਿਵੇਂ ਤੂੰ ਕਿਹਾ।
ਇਹ ਕੋਈ
ਪਤਾ ਯਾਰ ਵੀ
ਤੂੰ ਇਹ ਮੈਨੂੰ ਆਦਾ ਉਹ ਚੌਵੀ ਵੀਹ ਦੀ ਤਾਂ ਆਖੀ ਜਾਂਦਾ ਬਾਈ ਯਾਰ, ਮੈਂ ਕਿੱਥੇ ਲੈ ਦਵਾਂ?
ਚੌਵੀ ਦੇ ਲੈ ਕੇ ਚੌਵੀ ਦੇ ਕੇ ਜਾਣੀ ਹੈ, ਤੇਰੀ ਮਰਜ਼ੀ ਹੈ, ਤੇਰੀ ਮਰਜ਼ੀ। ਯਾਰ ਕੀ ਨਾ ਆਖਿਆ ਜੀ ਦਾ, ਕੀ ਨਾ ਆਖਿਆ?
ਨਹੀਂ ਲੜਦਾ ਫਿਰ ਤਾਂ ਹੀ ਤੇ ਮੈਂ ਨਹੀਂ
ਵੀਹ ਦਾ ਤਾਂ ਆਖਿਆ ਸੀ ਬਈ।
ਇਹਨੇ ਵੀਹ ਦੇ ਕਹੀ, ਵੀਹ ਦੇ ਤੇਰੇ
ਖੜਦਾ।
ਕਿਹੜੇ ਦਾ ਆਖਿਆ?
ਮਨਜ਼ੂਰ ਹੈ?
ਮੈਨੂੰ ਨਹੀਂ
ਕੀ ਨਾ ਆਖਿਆ ਵੀਹ ਦਾ?
ਮੇਰੀ ਗੱਲ ਸੁਣ, ਛੱਬੀ
ਮਨਜ਼ੂਰ ਉਹ ਯਾਰ।
ਆਹ ਉੱਨੀ ਦੀ ਫੜ ਯਾਰ।
ਹਜ਼ਾਰ ਦਾ ਇਹਨੂੰ ਆਖਿਆ ਸੀਗਾ।
ਨਾ ਨਹੀਂ ਦਿੰਦੇ ਯਾਰ।
ਉਹ ਕੀ ਆਖੀ ਦਾ?
ਉਹ ਵੀਹ ਦਾ ਰਾਹ ਦਿੱਤੀ ਕਿਹੜਾ, ਉਹ ਉੱਨੀ ਕਹਿੰਦਾ।
ਉਹ ਦੱਸੀ ਜਾਵੇ ਨਾ ਜਾਵੇ, ਮੈਨੂੰ ਕਹਿੰਦੇ ਤੇਰੇ।
ਉਹ ਕਿੰਨੇ ਦੀ ਦੇਣੀ ਯਾਰ? ਤੂੰ ਛੱਡ ਚੌਵੀ ਚੌਵੀ ਨੂੰ ਲੈ।
ਹਾਂ, ਚੌਵੀ ਦੀ ਦੇਣੀ ਹੈ।
ਪੂਰੇ ਵੀਹ ਦੀ ਫੜ ਯਾਰ, ਵੀਹ ਤੂੰ ਕਿਆ ਫੜ ਲੈ, ਜਾ ਲੈ ਜਾ ਖੋਲ ਕੇ ਯਾਰ।
ਬਸ ਹੁਣ।
ਵੀਹ ਦੀ ਨਹੀਂ ਦੇਣੀ।
ਉਹ ਨਹੀਂ ਖੋਲਣੀ ਯਾਰ, ਜੇ ਖੋਲਦੇ
ਉਹ ਆਲਾ
ਉਹ ਨਹੀਂ,
ਹੈਗੇ ਤਾਂ ਖੋਲ ਲੈਨੇ ਆ। ਨਹੀਂ ਯਾਰ, ਨਹੀਂ ਖੋਲਣੀ ਵੀਹ ਦੀ।
ਆਲਾ ਫੜ ਵੀਹ ਦੀ, ਫੜ ਵੀਹ ਦੀ ਯਾਰ,
ਉਹ ਨਹੀਂ ਯਾਰ
ਨਹੀਂ,
ਉਹ ਹੋ ਗਈ ਵੀਹ ਦੀ।
ਰਾਮ ਯਾਰ, ਉਹ ਇੱਕ ਬੰਦਾ ਵੀਹ ਦੀ ਆਖੀ ਦਾ, ਇੱਕ
ਆਪਾਂ ਨੂੰ ਕੋਈ ਮੱਲੂ ਬਣੀ ਦੇਣੀ ਹੈ। ਉਹ ਨਹੀਂ,
ਚੱਲ ਚੱਲ
ਚੌਵੀ ਦੀ ਆਖੀ ਦਾ ਲੈ।
ਕਿਹਨੇ ਆਖਿਆ?
ਵੀਹ ਦੀ ਕਹਿਦੀ ਫੜ ਲੈ।
ਉਹ
ਕਿਹਨੇ ਆਖਿਆ ਵੀਹ ਦੀ?
ਚੱਲ ਵੀਹ ਦੀ ਕਰਤੀ ਹੁਣ ਹੈਗਾ।
ਅਸਲ ਗੱਲ ਤਾਂ ਹੁਣ ਆ ਯਾਰ। ਅਸਲ ਗੱਲ ਤਾਂ ਹੁਣ ਉਹ ਦੇ ਕੇ ਰਾਜੀ, ਤੂੰ ਲੈ ਕੇ ਰਾਜੀ।
ਤੂੰ ਵੀਹ ਦੀ ਕਹੀ ਜਾਂਦਾ, ਜੇ ਵੀਹ ਦੀ ਯਾਰ ਫੜੇ ਵੀਹ ਦੀ ਕਰਤੇ
ਉਹ ਨਹੀਂ ਵੀਹ ਦੀ ਮੈਂ ਚੱਲ ਤੂੰ।
ਉਹ ਨਹੀਂ,
ਆ ਫੜ ਲੈ।
ਉਹ ਨਹੀਂ ਬਈ, ਪੈਸੇ ਦੇਣੇ ਆ।
ਚਲੋ ਕਿਹੜੇ ਪੈਸੇ
ਉਹ ਯਾਰ ਉਹਨੇ ਵੀਹ ਦੀ ਕਹੀ, ਵੀਹ ਦੀ ਫੜਾਤੀ ਲੈ ਤੇਰੀ ਆ ਤੂੰ ਆ ਫੜ,
ਪੈਸੇ ਦੇਣੇ ਯਾਰ, ਪੈਸੇ ਦੇਣੇ ਆਪਾਂ ਕਿਹੜਾ ਉਧਾਰ ਲਈ
ਵਧੀਆ, ਮੈਂ
ਤੂੰ ਫੜਾ ਹੁਣ ਉਹਨੂੰ।
ਜਾਂਦੇ
ਫੜਦਾ ਯਾਰ।
ਇਹਨੇ ਵੀਹ ਦੀ ਉਹਨੂੰ ਅਗਲੇ ਨੇ
ਰਾਮ ਯਾਰ,
ਇੰਨੇ ਤੇ ਥੋੜੀ ਆ ਇਹ।
ਕਹੀ ਵੀਹ ਦੀ ਫੜਾਤੀ ਹੈ।
ਮੈਂ ਤਾਂ ਨਹੀਂ ਵੀ ਆਖਿਆ ਵੀਹ ਦਾ, ਤੂੰ ਆਖਿਆ।
ਕਿਹਨੇ?
ਕਿਹਾ ਸੀ ਇਹਨੇ।
ਮੈਂ ਵੀਹ ਦਾ ਨਹੀਂ ਆਖਿਆ, ਵੀਹ ਨੇ ਤਾਂ ਇਹਨੇ ਆਖਿਆ ਬਈ ਨੇ।
ਉਹ ਬਾਈ ਕੀ ਕਹਿੰਦਾ ਪਿਆ?
ਬਾਈ ਯਾਰ, ਇਹ ਬੱਕਰੀ, ਮੇਰੀ ਗੱਲ ਸੁਣ
ਇਹ ਸੁਣ ਸੁਣ,
ਹਾਂ,
ਵੀਹ ਨੇ ਛੱਬੀ ਆਖਿਆ, ਇਹ ਬਈ ਨੇ ਆ ਕੇ ਵੀਹ ਆਖਿਆ।
ਰਾਮ। ਹਾਂ, ਉਹ ਫਿਰ ਗਲਤ
ਚੌਵੀ।
ਫਿਰ ਹੁਣ ਚੌਵੀ ਆਏ ਨੂੰ ਆਖਿਆ ਮੈਂ
ਹੈ ਯਾਰ।
ਨਹੀਂ ਇਹਨੇ ਇਹਨੇ ਵੀਹ ਕਿਹਾ
ਸਰ, ਆਪਾਂ ਜਿਹੜੀ ਜ਼ਬਾਨ ਤੋਂ ਨਹੀਂ ਮੁਕਰ।
ਇਹ ਆਂਦਾ ਤੂੰ ਵੀਹ ਦੀ ਲਈ ਹੈ ਡੱਬੀ ਬੱਕਰੀ ਆ, ਤੂੰ ਵੀਹ ਦੀ ਪਾਲਾ ਯਾਰ, ਤੂੰ ਬਦਲ।
ਮੈਂ ਚੌਵੀ ਆਖਿਆ ਜੀ, ਮੈਂ ਚੌਵੀ ਆਖਿਆ। ਹਾਂ,
ਹਾਂ
ਤੇ ਵੀਹ ਦੀ ਫੜਾਤਾ।
ਮੈਂ ਕਿਹਾ ਹੀ ਨਹੀਂ ਵੀਹ ਦਾ ਯਾਰ।
ਵੀਰੇ ਯਾਰ, ਹਾਂ
ਕਿਆ ਕਿਹਾ ਤੂੰ ਇੱਥੇ ਵੀਹ ਦੀ ਕਿਆ ਬੈਠਾ ਤੂੰ
ਇਹ ਇੱਥੇ ਮੈਨੂੰ ਇੱਥੇ ਸੁਣਾ ਦੇ ਵੀ ਵੀਹ ਦਾ।
ਵੀਹ ਹਜ਼ਾਰ ਰੁਪਏ ਲਾਤਾ ਤੈਨੂੰ, ਠੀਕ ਹੈ?
ਹੋਰ ਚੱਲ ਯਾਰ, ਕਹਿ ਦੀ
ਚਿੱਕੂ ਕਹਿੰਦਾ ਫੜ ਲੈ, ਫੜ
ਉਹ ਤਾਂ ਪਤਾ ਨਹੀਂ ਕਿੰਨੂੰ ਤੜਕੇ
ਉਹ ਮੁੰਡਾ ਹੀ ਹੈਗਾ
ਲੈ।
ਲੱਗਿਆ ਸੀਗਾ,
ਕਿ ਤੇਜ਼ੀ ਹੈ ਕੋਈ।
ਚੱਲ ਆਇਆ ਯਾਰ, ਕਰਾਓ ਲਿਖਾਈ।
ਉਹਦੇ ਤੜਕੇ ਲੱਗਿਆ ਸੀ, ਨਹੀਂ ਤੜਕੇ ਲੱਗਿਆ ਸੀਗਾ ਤਾਂ।
ਉਹ ਇੱਧਰ ਕਿਉਂ ਚੱਲਿਆ ਹੁਣ?
ਉਹ ਨਹੀਂ ਦਿੰਦਾ, ਉਹ ਮੈਂ ਨਹੀਂ ਦਿੰਦਾ ਇੰਨੇ ਦੀ, ਨਹੀਂ ਦਿੰਦਾ ਇੰਨੇ ਦੀ।
ਚਿੱਕੂ ਹੋ ਗਿਆ ਐਵੇਂ ਬੱਟ ਬਣੀ ਜਾਂਦਾ ਐਵੇਂ ਹੁਣ। ਫੜ ਤੈਨੂੰ ਕੀ।
ਪੱਕੀ ਬੱਕਰੀ
ਬੱਕਰੀ ਦਾ ਹੁਣ ਕੋਈ ਨਹੀਂ, ਕਿੱਥੇ ਲਾਈ ਬੈਠੀ ਆ, ਤੈਨੂੰ ਪਤਾ।
ਨਹੀਂ ਤੂੰ ਵਿਚਰ ਤੇ ਬਾਈ ਯਾਰ, ਤੂੰ ਯਾਰ ਬਾਈ ਮੁੰਡਾ ਯਾਰ ਉਹਦਾ ਯਾਰ, ਇਹ ਮੁੰਡਾ ਉਹਦਾ ਯਾਰ ਰਾਮ, ਐ ਥੋੜੀ ਨਾ ਇਨਸਾਫੀ ਦਾ ਕੋਈ ਹੈ ਹੀ ਨਹੀਂ।
ਮੈਂ ਵੀਹ ਦਾ ਤਾਂ ਆਖਿਆ ਨਹੀਂ ਤੈਨੂੰ ਯਾਰ। ਹੁਣ ਉਹਦੀ ਬੱਕਰੀ ਆਪਾਂ ਤੈਨੂੰ ਵੀ ਆਖਿਆ ਵੀ
ਉਹ ਆ ਹੁਣ ਵਾਲਾ ਉਹਦੀ ਯਾਰ, ਇਹ ਮੁੰਡਾ ਯਾਰ।
ਤੇ ਮੁੰਡਾ ਆਂਦਾ ਤੂੰ ਤੇਰਾ ਪਿਓ ਆ ਯਾਰ, ਤੂੰ ਗੱਲ ਤਾਂ ਰਹਿਤ ਕਰਕੇ ਆਏ ਜੇ।
ਹਾਂ ਯਾਰ
ਤੀਹ ਹਜ਼ਾਰ ਦੀ ਬੱਕਰੀ ਆ ਹੁਣੀ।
ਮੇਰੀ ਗੱਲ ਸੁਣ, ਮੇਰੀ ਬੱਕਰੀ ਹੈ ਨਹੀਂ ਬੁੜੇ ਦੀ।
ਯਾਰ ਸੀਬੇ ਨੇ ਕਹੀ ਦੀ ਮੈਨੂੰ ਸੀਬੇ ਤੂੰ ਉੱਤੀ ਬੜੀ, ਤੂੰ ਗਲਤ ਟੋਟਾ ਹੀ ਤੋੜ ਦੇਣੀ ਆ।
ਤੇ ਫਿਰ ਕਹਿ ਜਾ ਇਹਨੂੰ ਫਿਰ ਮੈਂ ਮੂੰਹ ਤੇ ਕਹਿੰਦੇ ਕਿਉਂ ਆਏ?
ਹਾਂ, ਤੂੰ ਇਹ ਮੇਰੇ ਨਾਲ ਤੂੰ ਲਿਆਇਆ ਮੈਨੂੰ ਚੱਕ ਕੇ, ਤੂੰ ਮੈਨੂੰ ਸੱਦ ਕੇ ਲਿਆਇਆ ਨਾ।
ਮੈਂ ਤੈਨੂੰ ਵੀਹ ਦੇ ਆਖਿਆ?
ਇਹਨੇ ਵੀਹ ਤੇ ਕਿਹਾ ਤੈਨੂੰ?
ਚੱਲ ਆਪਾਂ ਤੇਰੀ ਕਦ- ਹਾਂ
ਮੈਂ ਤੈਨੂੰ ਵੀਹ ਦੇ ਕਿਹਾ
ਲੈ ਬਸ ਹੁਣ ਮੂੰਹ ਤੇ ਕਹਿੰਦੇ ਆ ਵੀਹ ਤੇ।
ਜਾ
ਜੇ
ਯਾਰ? ਨਹੀਂ ਕਿਹਾ।
ਯਾਰ।
ਵੀਹ ਦਾ ਆਖਿਆ ਤਾਂ ਮੈਂ ਦੇ ਦਿਓ, ਜੇ ਨਾ ਆਖਿਆ ਫਿਰ ਕੋਈ ਤੇ ਉਹ ਗੱਲ ਨਹੀਂ ਬਣਾਇਆ ਕਰਦੀ ਤੂੰ ਵੀਹ ਦਾ ਆਖਿਆ।
ਯਾਰ ਚਾਚਾ, ਬੱਕਰੀ ਦੇ ਦੇ ਜੇ ਤੂੰ ਦੇਣੀ ਆ ਖੁਸ਼ ਹੋ ਕੇ।
ਨਹੀਂ, ਉਹ ਠੀਕ ਹੈ, ਨਹੀਂ ਮਾਲ ਦਾ ਮੁੱਲ ਨਹੀਂ।
ਆ ਵੀਹ ਕਹਦੇ, ਵੀਹ ਦੀ ਫੜਾ ਦੇ ਲੈ।
ਤੁਸੀਂ ਜਦੋਂ ਕਹਿ ਵੀ ਤੜਕੇ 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 ਲੱਗ ਗਏ ਜੀ, ਆ ਜਿੱਦੀ ਕਿ ਤੜਕੇ ਲਾਈ ਜਾਂਦੀ।
ਤੜਕੇ ਉਹਦਾ ਲਵੀ ਲੱਗਿਆ ਤੇ ਹੁਣ ਤਾਂ ਉਹੀ ਪੈਸੇ ਸੀ ਹੋਣੇ ਪੈਸੇ ਦੇ ਦੇ।
ਚੱਲ ਵੀਹ ਜੀ ਯਾਰ, ਤੂੰ ਲਿਖਾਈ ਕਰਾ ਦੀ, ਦੇ ਦੇ ਯਾਰ, ਲਿਖਾਈ ਕਰਾ ਦੂ ਤੂੰ,
ਉਹ ਯਾਰ ਨਹੀਂ ਯਾਰ, ਉਹ ਨਹੀਂ ਇੰਨਾ ਕਰ ਕਰ
ਫੜ ਲੈ ਵੀਹ ਦੀ, ਕਰੀ ਜਾ।
ਲੈ ਲਾ ਉਵੇਂ ਲਿਖਾਈ, ਫੜ ਫੜ ਹੁਣ ਯਾਰ।
ਉਹ
ਇਹਦਾ ਲਿਆ ਮੁਰਗਾ ਹੂੰ
ਸੱਤ ਸੌ।
ਸੱਤ ਸੌ ਦਾ। ਕਿੰਨਾ ਕੁ ਵਜਨ ਹੋਣਾ ਇਹਦੇ ਚ?
ਇਹਦੇ 'ਚ ਹੋਊਗਾ ਪੌਣੇ ਕੁ ਦੋ ਕਿਲੋ।
ਪੈਸੇ ਜ਼ਿਆਦੇ ਨਹੀਂ ਭਰ ਆਇਆ ਯਾਰ।
ਬਸ ਚੱਲੀ ਜਾਂਦਾ।
ਆ ਲੱਤ ਟੁੱਟੀ ਆ?
ਲੱਤ ਟੁੱਟ ਰਹੀ ਹੈ ਜੀ ਯਾਰ।
ਹੈਂ?
ਸਹੀ ਹੈ।
ਨਹੀਂ ਸਹੀ ਆ, ਐਵੇਂ ਲੱਗਦੀ ਆ ਨਾ, ਮਰੋੜ ਕੇ ਜੇ ਬੈਠਾ ਹੀ ਸਾਲਾ, ਐ ਲੱਗਿਆ ਲੱਤ ਟੁੱਟੀ ਕਿਤੇ। ਕਲਗੀ ਬੜੀ ਯਾਰ ਇਹਦੀ ਵੱਡੀ ਆ ਨਾ ਵੇ। ਉਹ ਭੈਣ ਦਿਆ ਵੀਰਾ, ਖੜ ਜਾ, ਕਿੱਧਰ ਭੱਜਦਾ ਵੇ। ਕਲਗਾ ਹੈ ਜੀ, ਕਲਗੀ ਨਹੀਂ ਕਲਗਾ ਹੈ।
ਉਹ ਤਾਂ ਗੱਲ ਇਹਨਾਂ ਨੂੰ ਪਤਾ ਇਹਨਾਂ ਨੇ ਇੱਜ਼ਤ ਕਿੰਨੀ ਕਰਦੇ ਆ।
ਦੱਸਿਆ ਨੂੰ ਪੰਜਾਹ ਹਜ਼ਾਰ
ਕਿੰਨੀ ਇੱਜ਼ਤ
ਪੱਚੀ ਹਜ਼ਾਰ ਰੁਪਇਆ ਉਹ ਬੰਦਾ ਦਿੰਦਾ ਗਿਆ ਹੀ ਇੱਥੇ।
ਬੱਬੂ ਰਿਆ
ਮੈਂ ਜਾ ਯਾਰ।
ਬੱਬੂ ਰਿਆ।
ਸੁਣ ਲੈ ਬਿੱਟੂ, ਸੁਣ ਲੈ।
ਤੂੰ ਆ ਗਾ ਬੱਬੂ।
ਬੱਬੂ ਜਾ।
ਕਰੋ ਸਲਾਹ, ਕੋਈ ਨਹੀਂ, ਕਰੋ ਕਰੋ ਸਲਾਹ ਦੀ।
ਅੱਬੇ ਨਾ ਮੋੜੀ ਸਾਈ ਚੁੱਪ ਪਕੜ ਬੱਬੂ ਬੱਕਰੀ।
ਨਹੀਂ ਪਾਇਤਰੀ ਬੱਕਰੀ ਉੱਦਾਂ ਵੀ ਲੈ ਜੂ।
ਫੜ ਲੈ ਕੋਈ ਉਹ ਨਹੀਂ ਨਹੀਂ ਭਾਜੀ ਯਾਰ।
ਅੱਗੇ ਅੱਗੇ ਤੂੰ ਕਿਹੜਾ ਪੱਕਾ ਕਸਾਈ ਤੂੰ ਉਹਦੇ ਅੱਗੇ ਕਰੀਏ ਜਿਹਨੂੰ ਕੁਝ ਪਤਾ ਨਾ ਹੋਵੇ।
ਆਹੋ, ਨਹੀਂ ਓਏ, ਕਾਈ ਹੋ ਗਿਆ ਕਮਲੋ।
ਉਹ ਚੱਲ ਕੋਈ ਨਹੀਂ ਯਾਰ।
ਪਰ ਕੇ ਪੈਸੇ ਓਏ ਇੱਕ ਲੈਣਾ, ਇੱਕ ਲੈਣਾ।
ਉਹ ਪੰਜ ਸੌ ਨਾ ਪਾ।
ਪਾਲੇ ਛੋੜ।
ਨਹੀਂ, ਇੱਕ ਲੈਣਾ, ਆ ਲੈ ਜਾ, ਆ ਬੱਕਰੀ ਲੈ ਜਾ।
ਲੋਏ ਤਾਂ ਹੋਰ ਚੱਕਰਾਂ 'ਚ ਪੈ ਗਿਆ, ਇਹੋ ਜੀ ਸਪਲਾਈ ਨਾ ਐਵੇਂ ਲੈ ਜਾ ਤੈਨੂੰ ਬੱਤੀ ਦੀ।
ਉਹ ਬੱਤੀ ਦੀ ਲੈ ਜਾ, ਲੈ ਹੜੋ।
ਨਾ ਸਪਲਾਈ ਕਰ।
ਜਾ ਲੈ ਬੱਤੀ ਦੀ ਲੈ ਜਾ।
ਨਾ ਤੇਰੀ ਨਹੀਂ ਚੱਲਣੀ, ਨਹੀਂ ਚੱਲਣੀ।
ਨਹੀਂ ਨਾ ਚੱਲੇ, ਕੋਈ ਗੱਲ ਨਹੀਂ, ਨਾ ਚੱਲੇ ਨਹੀਂ, ਕੋਈ ਗੱਲ ਨਹੀਂ, ਇੱਥੇ ਕੀ ਹੋਊ?
ਤੇਰੇ ਸਪਲਾਈਆਂ ਮਾਰ ਤੂਗੇ।
ਰਾਹ ਪਾ ਕੋਈ।
ਰਾਹ ਪਾ ਸਾਨੂੰ।
ਨਹੀਂ।
ਉਹ ਰਵਾ ਤੋਂ ਨਰਮ ਹੋ ਯਾਰ, ਹੋਣਾ ਬੱਕਰੀਆਂ ਦੇ
ਨਰਮ ਕੀ ਹੋ ਜਾ, ਕੱਲੀ ਬੱਕਰੀ ਪੰਜਾਹ ਹਜ਼ਾਰ ਦੀ ਆ, ਪੰਜਾਹ ਹਜ਼ਾਰ ਦੀ ਕੱਲੀ ਬੱਕਰੀ ਵੀਰੇ, ਪੰਜਾਹ ਹਜ਼ਾਰ ਦੀ।
ਇਹ ਸਾਈ ਰੱਖ ਦਸ ਹਜ਼ਾਰ ਰੁਪਇਆ ਵਿੱਚ।
ਹਾਂਜੀ, ਨਹੀਂ ਮੈਨੂੰ ਉਹ ਸਮਝ ਨਹੀਂ ਲੱਗਾ, ਨਿਆਣਿਆਂ ਨੇ ਜਿੱਦਾਂ ਅਸੀਂ ਨਿਆਣੇ ਹੁੰਦੇ ਵਾਹ ਤੇਰੇ।
ਕੀ ਗੱਲ ਯਾਰ, ਤੂੰ ਨਿਆਣਾ ਤੂੰ ਪੁਰਾਣਾ ਸਾਥੋਂ।
ਤੂੰ ਤੇ ਗਿਲਟ ਤੋਂ ਵੀ ਅਗਲਾ ਗਿਆ, ਸੋਨਾ ਲੋਹਾ ਹੀ ਦੇ ਦੇ ਸਾਨੂੰ। ਗਿਲਟ ਸੋਨਾ ਤੇ ਬੜੀ ਦੂਰ ਰਹਿ ਗਿਆ।
ਕੀ
ਚੱਲ ਨਾ ਛੇੜ ਯਾਰ ਉਹਨੂੰ।
ਆ ਫੜੀ, ਛੱਡ ਦੇ। ਉਹ ਛੱਡ ਦੇ।
ਉਹ ਨਾ ਛੇੜ ਭਾਜੀ, ਮੈਂ ਤਾਂ ਕਹਿ
ਤੀਹ ਹਜ਼ਾਰ ਦੀਆਂ।
ਓਏ ਆ ਕੀ ਨਖਰੇਗਾ?
ਓਏ।
ਉਹਨੂੰ ਫੜ ਯਾਰ, ਫੜ।
ਕੋਈ ਨਹੀਂ।
ਓਏ ਫੜ, ਛੱਡ।
ਏਦਾਂ ਨਹੀਂ ਹੁੰਦੇ।
ਉਹ ਸਰਪੰਚਾ, ਉਹ ਸਰਪੰਚਾ।
ਇੱਕ ਬੱਕਰੀ ਲੈ ਜਾ ਤੂੰ, ਤੈਨੂੰ ਕਹਿੰਦੇ ਪੈਂਤੀ ਦੀ ਆ।
ਇਦਾਂ ਹੀ ਨਹੀਂ ਸੌਦੇ ਕਰਦੇ ਜਿੱਦਾਂ ਤੁਸੀਂ ਕਰਨ ਦੇ।
ਆ ਕੋਈ ਨਹੀਂ, ਸਾਡੇ ਤੁਸੀਂ ਬੱਕਰੀ ਸਾਡੇ ਕੋਲ ਲੈ ਜੀ।
ਪਾਲਿਆ ਮੰਨ ਜਾ।
ਮੰਨ ਗਿਆ ਮੈਂ, ਕੀ ਕਰਾਂ?
ਦੇਵਾ।
ਮੰਨਾ ਕੀ ਕੀ ਕਰਾਂ ਇੱਜ਼ਤ?
ਤੇਰੀ ਸਰਪੰਚਾ ਇੱਜ਼ਤ ਕਰੀ।
ਤੂੰ ਤਾਂ ਲੈ ਇੱਕ ਕੱਲੀ ਬੱਕਰੀ ਦੇ ਪੈਸੇ ਦੇਣੇ ਆ, ਆਹ ਬੱਕਰੀ ਵੀ ਪੰਜੀ ਤੀਹ ਹਜ਼ਾਰ ਦੀ ਵੱਖਰੀ ਪਾ ਲੈ ਕੇ ਜਾਂਦੇ ਉਤਾਂ ਹੀ।
ਨਾ ਸਪਲਾਈ।
ਹੋਰ ਕੀ ਕਰਨੇ ਨੂੰ? ਉਹ ਬੱਕਰੀ ਨੂੰ ਮਾਰਾਂ, ਹੋਰ ਕਿਹਨੂੰ ਮਾਰਾਂ? ਹੋਰ ਆਪਣੇ ਆਪ ਨੂੰ ਮਾਰਾਂ? ਲੈ, ਆਪਣੇ ਨੂੰ ਮਾਰ ਦੇ।
ਕਿਉਂ ਮਾਰਦਾ ਬੱਕਰੀ?
ਉਹ ਸਾਥੀ ਮਾਰੀ ਵੀ ਠੀਕ ਹੈ ਜੇ ਹੈਗੇ ਆ ਸਾਹਮਣਾ ਸੀ, ਐਡੇ ਛੁੱਟੀ ਥੋੜਾ ਕਰੀ।
ਨਹੀਂ, ਹੋਰ ਮਾਰ ਲਵਾਂਗੇ ਕੋਈ।
ਆਹ ਵੀ ਐਡੀਆਂ ਛੁੱਟੀਆਂ ਗਿਰੀਆਂ ਨੇ, ਕੋਈ ਗੱਲ ਨਹੀਂ।
ਉਹ ਕੀ ਕਹਿੰਦਾ, ਛੰਡ ਕੇ ਰਾਹ ਪਾਉਂਦਾ।
ਮੈਂ ਨਾ ਲੱਖ ਰੁਪਇਆ ਚਾਹੀਦਾ ਸੀ ਮੈਨੂੰ ਤੇ ਪੰਜਾਹ ਦੀ ਲੈ ਜਾ ਦੇ ਪੈਸੇ ਨੂੰ।
ਆ ਫੜ।
ਉਹ ਪੈਸੇ ਯਾਰ, ਇੱਕ ਗੱਲ ਕਰ, ਨਿਆਣੇ ਵਾਂਗੂ ਨਾ ਮੈਨੂੰ ਹਜ਼ਾਰ ਹਜ਼ਾਰ ਪੰਜ ਪੰਜ ਸੌ ਪੈਂਤੀ ਦੀਆਂ ਲੈ ਜਾਏਗਾ ਤੂੰ, ਪੈਂਤੀ ਕਹਿੰਦੇਗਾ। ਵੱਡੀ ਗੱਲ ਪੈਂਤੀ ਕਹਿੰਦੇ ਜਾ ਜਾ ਕੋਈ ਪੈਂਤੀ ਕਹਿੰਦੇਗਾ, ਬੜੀ ਗੱਲ।
ਉਹ ਅੱਜ ਹੋਰ ਨੂੰ ਹੀ ਪਲਾਨ ਹੋਈ। ਇਹਦੀਆਂ ਮਾਵਾਂ ਰੱਖੀਆਂ।
ਫੰਡਰ ਬੱਕਰੀ ਦਾ ਧਾਰਾ ਮਾਰ ਕੇ ਦੇਖੀ, ਧਾਰਾ ਮਾਰ ਕੇ ਦੇਖੀ।
ਫੰਡਰਾ ਯਾਰ।
ਚੱਲਦੇ ਆ ਇਹਦੇ ਭੇੜ ਵਾਲਾ ਕੰਮ ਨਾ ਹੋ ਜਾਵੇ। ਬੋਲ ਬਾਈ ਯਾਰ, ਕਿੰਨੀ ਦਾਣੇ ਦਾ ਆਪ ਦੰਦ ਪੱਟੀ ਤੱਕ ਛੇ ਨਹੀਂ, ਪੂਰੇ ਆ, ਛੇ ਹੈ, ਪੂਰੇ ਆ, ਪੂਰੇ ਦੰਦ ਆ।
ਪੂਰੇ ਦੰਦ ਆ।
ਛੇ ਕਿੰਨੇ? ਛੇ ਹੈ ਵੀਰੇ, ਅੱਠ।
ਛੱਡ ਤਾਂ।
ਓਏ ਫੜੀ ਦੀ ਹੁੰਦੀ ਅੱਠ ਦੰਦ ਆ। ਇਹ ਦੇਖੀਆਂ ਪਿਆਰ। ਹਾਂ ਫੇਰ ਗਿਣ।
ਗਣਕਾ। ਅੱਠ ਦੰਦ ਆ ਬਾਈ। ਗਿਣ ਗਿਣ ਗਿਣ।
ਤੂੰ ਵੀ ਗਿਣ ਲਾ ਹੁਣ।
ਅੱਠ ਆ।
ਅੱਠ ਦੰਦ ਆ ਪੂਰੇ, ਅੱਠ ਦੰਦ ਗਿਣ। ਜਾ ਯਾਰ ਬਾਈ ਯਾਰ, ਜੀਰਿਆਂ ਤੋਂ ਦੱਸ ਦਿੰਦਾ ਪਿੰਡ ਕਿਹੜਾ, ਕੀ ਨਾਂ ਇਹਦਾ? ਬੋਲ ਕੀ ਆ?
ਬਣਨਾ ਨਹੀਂ ਸੌਦਾ।
ਤੂੰ ਕੀ ਲਾਇਆ ਮੁੱਢ?
ਹਾਂ, ਤੇਰਾਂ।
ਹੋਰ ਲਾ।
ਬੋਲ, ਪੰਦਰਾਂ ਨਹੀਂ ਪਾਉਣੀ ਆ ਯਾਰ, ਜਾ ਹੋ ਗਈ ਯਾਰ ਪੰਦਰਾਂ ਹਜ਼ਾਰ ਛੱਡ।
ਨਹੀਂ ਦੇਣੀ। ਨਹੀਂ ਦੇਣੀ।
ਯਾਰ, ਕਾਟੂ ਵਾਲਾ ਰੇਟ ਲਈ, ਕਾਟੂ ਵਾਲਾ। ਓ ਯਾਰ, ਕਾਟੂ ਵਾਲਾ ਹੁਣ ਕੌਣ ਲਾਊਗਾ ਬਾਈ? ਲੈ ਬੋਲੀ ਯਾਰ, ਹੁਣ ਤੂੰ ਨਾ ਬੋਲੀ, ਗੱਲ ਸੁਣ ਲੈ ਮੇਰੀ। ਰੱਬ ਲੱਗਦੀ ਹਾਂ, ਦੱਸ ਆ ਫੜ ਸਾਢੇ ਪੰਦਰਾਂ ਦੀ।
ਨਹੀਂ, ਇੰਨੇ ਦੀ ਨਹੀਂ
ਓਏ ਕਾਲਾ
ਕਮਲਾ ਹੋ ਗਿਆ ਤੂੰ।
ਉਹ ਕੀ ਬੋਲਦਾ?
ਵੀਹ ਹਜ਼ਾਰ ਦੀ ਤਾਂ ਮੈਂ ਵੱਢ ਕੇ ਵੇਚ ਦੀ
ਲਓ ਜੀ
ਹੈ ਇਹ ਦੋ ਹਜ਼ਾਰ ਦੀ ਬਈ।
ਬਾਈ ਯਾਰ, ਆ ਕੱਢ ਕੇ ਦੇ।
ਆ ਕੀ ਪਿਆ ਇੱਥੇ?
ਲਓ ਜੀ, ਆ ਵੀ ਵੇਚਤਾ ਜੇ ਸੱਠ ਪੰਜ ਹਜ਼ਾਰ ਦਾ।
ਮੈਂ ਨਾ ਫੜਾ ਕਰ ਮੈਂ।
ਨਹੀਂ ਨਹੀਂ, ਮੈਂ ਟਰੇ ਫੜਾ ਕੇ ਆਉਣੀ ਬਾਈ।
ਪੰਜ ਹਜ਼ਾਰ ਦਾ ਵੇਚਤਾ ਬੱਕਰਾ ਸਤਪਾਲ ਨੇ। ਐਸ ਬਾਈ ਨੂੰ ਜੱਗੀ ਨੇ ਕਰਾਤਾ ਸੌਦਾ। ਜੱਗੀ ਬੜੀ ਕੁੱਤੀ ਸ਼ੈ, ਕਿਤੇ ਨਾ ਕਿਤੇ ਸੌਦਾ ਅੜਾ ਹੀ ਦਿੰਦਾ, ਕਿਤੇ ਨਾ ਕਿਤੇ ਅੜਾ ਹੀ ਦਿੰਦਾ ਸੌਦਾ। ਕਿਉਂ ਜੱਗੀ?
ਹਾਂ।
ਹੈਂ, ਚੱਲ ਠੀਕ, ਓਕੇ ਬਾਏ। ਦੇ ਤੇ ਪੈਸੇ ਬੱਕਰੇ ਦੀ। ਹੁਣ ਆਏ ਅਸੀਂ ਪਰਚੀ ਕਟਾਉਣ ਤੇ ਕੱਟਦੇ ਆ ਪਰਚੀਆਂ।
ਪਿੰਡ।
ਕੱਟਦੇ ਵੀਰ ਪਰਚੀਆਂ ਤੋਂਗ ਵਾਲੀ ਮੰਡੀ। ਐਸ ਬੱਕਰੀ ਦੀ ਪਰਚੀ ਕਟਾਉਣ ਆਏ ਸੀ ਐਸ ਦੀ। ਆ ਵੇਖੋ ਤੁੰਗ ਵਾਲੀ ਮੰਡੀ ਦੇ ਬੱਕਰਾ ਕਿੱਡਾ ਸੋਹਣਾ ਸ਼ਿੰਗਾਰਿਆ।
ਮੈਂ ਛੇ ਹਜ਼ਾਰ ਮੰਗੇ ਮੈਂ ਇਹਨੇ ਪੈਂਤੀ ਸੌ ਲਾਇਆ। ਮੈਂ ਇਹਨੂੰ ਕਹਿੰਦਾ ਫਿਰ ਵੀ ਮੈਂ ਲਿਖਾਈ ਕਰਾ ਚੱਲ ਜਾ। ਹੁਣ ਇਹ ਵੀ ਆਪ ਤੀੜਾ ਕੱਟੇਗਾ ਗਿਆ ਤਾਂ ਲਿਖਾਈ ਦੀ ਗੱਲ ਸੀਗੀ ਖਾਲੀ, ਲਿਖਾਈ ਨੂੰ ਮੋੜਦਾ ਹੋਣਾ ਬੰਦੇ ਨੂੰ। ਹੁਣ ਕੀ ਕਹੋ ਯਾਰ, ਹੁਣ ਦੱਸ।
ਕਿਹੜਾ ਲਿਖਦੇ?
ਪੈਂਤੀ ਸੌ ਆਪਨੇ ਕਿਹਾ, ਪੈਂਤੀ ਸੌ ਨੇ ਕਹਿੰਦਾ ਲੈ ਜਾ।
ਚੱਲ ਦੇ ਦੇ, ਤਿੰਨ ਚ ਦੇ ਦੇ।
ਉਹ ਹੀ ਦੇ ਦੂੰਗਾ ਹੁਣ।
ਉਹ ਦੇ ਦੇ ਤਿੰਨ ਚ ਯਾਰ।
ਪੈਂਤੀ ਸੌ ਦੇ ਦਾ ਲਿਖਾਈ ਕਰਾ ਦੇ।
ਲਿਖਾਈ ਕਰਾ ਦੇ, ਤੂੰ ਕਰਾ ਦੇ। ਹੈਂ?
ਮੈਂ ਇਹਨੂੰ ਕਿਹਾ, ਮੈਂ ਪੈਂਤੀ ਸੌ ਲਿਖਾਈ ਕਰਾ ਦੇ, ਪਹਿਲੀ ਸ਼ੁਰੂ ਚ ਆਹੀ ਗੱਲ ਕੀ ਹੈ।
ਤੈਨੂੰ ਕਰਾਉਣੀ ਪੈਣੀ।
ਛੇ ਹਜ਼ਾਰ ਸੀਗਾ, ਇਹਨੇ ਪੈਂਤੀ ਸੌ ਲਾਇਆ। ਮੈਂ ਕਿਹਾ ਪੈਂਤੀ ਸੌ ਲਿਖਾਈ ਕਰਾ ਦੇ।
ਸੱਤ ਪਾ ਲਿਆ ਹੁਣ ਬੱਕਰੇ ਲੱਭ ਕੇ। ਹੈਂ, ਉਹ ਲੱਗ ਗਿਆ ਫਿਰ ਸੌਦਾ ਕਰਨ। ਲਓ ਜੀ, ਅਸੀਂ ਸਾਰਾ ਮਾਲ ਮੱਤਾ ਵੇਚ ਕੇ ਤੇ ਹੁਣ ਚੱਲੇ ਆ, ਮੈਂ ਤਾਂ ਸਤਪਾਲ ਘਰ ਨੂੰ ਤੁੰਗ ਵਾਲੀ ਮੰਡੀ ਤੋਂ। ਉਹ ਬਾਈਆਂ ਨੇ ਵੀ ਬੱਚਿਆਂ ਦਾ ਹੋਵੇ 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 ਫਾਹ ਦਵਾਉਂਦਾ ਏ, ਖਿੱਚੀ ਜਾਂਦਾ ਬਰਬਰੀਆਂ ਨੂੰ, ਹੈਂ, ਫੜ ਫੜ ਕੇ ਪਟੀਆਂ ਤੋਂ। ਲਓ ਜੀ, ਬਠਿੰਡੇ ਆਏ ਆ ਤੇ ਮੀਂਹ ਪੈਣ ਲੱਗ ਗਿਆ। ਤੁੰਗ ਵਾਲੀ ਮੰਡੀੋਂ ਜਿਉਂ ਤੁਰੇ ਆ ਤੇ ਵਧੀਆ ਮੌਸਮ ਸੀ, ਯਕਦਮ ਖਰਾਬ ਹੋ ਗਿਆ ਤੇ ਮੀਂਹ ਪੈਣ ਲੱਗ ਗਿਆ।
ਬਹੁਤ ਵਧੀਆ ਕੀਤਾ ਰੱਬ ਨੇ।
ਇਹ ਤਾਂ ਵਧੀਆ ਕੀਤਾ, ਬਹੁਤ ਜ਼ਿਆਦਾ ਵਧੀਆ ਕੀਤਾ ਰੱਬ ਨੇ, ਲੋਕਾਂ ਨੂੰ ਗਰਮੀ ਤੋਂ ਰਾਹਤ ਪਾਈ ਆ। ਨਹੀਂ ਤਾਂ ਬਾਹਲਾ ਬੁਰਾ ਹਾਲ ਸੀ। ਗਰਮੀ ਅੱਜ ਵੀ ਬੜੀ ਸੀ ਮੀਂਹ ਪੈਣ ਤੋਂ ਬਾਅਦ ਵੀ ਸਤਪਾਲ।
ਹੂੰ, ਗਰਮੀ ਬਹੁਤ ਸੀ।
ਹਾਂ, ਇਹ ਤਾਂ ਰੱਬ ਨੇ ਹਾਂ, ਹੋਰ ਨਾਲੇ ਹੁਣ ਝੋਨਾ ਲਾਉਣ ਦਾ ਯਾਰ ਟਾਈਮ ਹੋ ਗਿਆ ਏ, ਹੈ ਕਿ ਨਹੀਂ?
ਪਰ ਆ ਉਹ ਰੱਬ ਨੇ ਸੁਣ ਲਈ। ਹਾਂ, ਮੌਸਮ ਠੰਡਾ ਹੋ ਗਿਆ।
ਹੋਰ ਜ਼ਿਮੀਂਦਾਰਾਂ ਨੂੰ ਬਹੁਤ ਰਾਹਤ।
ਸਾਰਿਆਂ ਨੂੰ ਜੀ, ਸਾਰਿਆਂ ਨੂੰ, ਬੰਦੇ ਤੋਂ ਲਾ ਕੇ ਜਾਨਵਰਾਂ ਤੱਕ।
ਹੋਰ ਹੋਰ ਅੱਗੇ ਵਿਖਾਉਣੇ ਤੁਹਾਨੂੰ ਕੀ ਕਾਰਵਾਈ ਪਾਈ ਹੈ, ਕਿੱਥੋਂ ਆਏ ਤੇ ਕਿਵੇਂ।
ਹਾਂ।
ਲਓ ਜੀ, ਬੱਕਰੀਆਂ ਲੱਗ ਰਿਹਾ ਇੰਜੈਕਸ਼ਨ। ਹੂੰ ਲਓ ਜੀ, ਗਿੱਦੜ ਆਏ ਸੀ ਬਾਈ ਕੋਲੇ ਤੇ ਆਹ ਬਾਈ ਦੇ ਇਹ ਇਹਦੋਂ ਦਾ ਮੇਰਾ ਵੱਡਾ ਹੈ ਜੁਗਾੜ। ਹੂੰ ਮਹਾਂ ਬਾਈ ਕੋਲੇ ਆਏ ਸੀ ਤੇ ਆਹ ਵੇਖਣਾ ਹੈ ਪੱਠਾਂ ਬੱਕਰੀਆਂ, ਵੇਹਣੇ ਆ ਕੋ ਪਸੰਦ ਆਉਂਦੀ ਕਿ ਨਹੀਂ, ਹੈ ਕਿ ਨਹੀਂ?
ਆਉਂਦਾ ਦੋ ਤਿੰਨ।
ਕਿ ਉਹ ਬੀਬੀ ਨੇ ਬਾਹਰ ਮੂਹਰੇ ਖੜਾ ਰਹਿੰਦਾ।
ਆਹ ਵੇਖੋ ਜੀ, ਅੱਠ ਇੰਚ ਦਾ ਪੱਖਾ ਬਾਈ ਕੋਲੇ, ਗਿੱਦੜਬਾਹੇ ਕੰਬਾਈਨ, ਟਰੈਕਟਰ, ਹੋੜ, ਆਸ਼ਾ, ਗਾਵਾਂ, ਮੱਝਾਂ, ਆਹ ਬਾਈ ਦੀਆਂ ਸਾਰਾ ਕੁਝ।
ਕੀ ਪਤਾ ਮਾਂ ਚੋ।
ਇਹ ਐਵੇਂ ਵੇਂਦੇ ਹੀ ਨਹੀਂ ਯਾਰ, ਡੇਗ ਡੇਗ ਸੁੱਟੀ ਜਾਂਦੇ ਆ।
ਹਾਂ, ਇਹ ਨੌ ਇੱਕ ਦਸ ਪਾ ਦੇਣਾ ਲਓ।
ਆ ਕਿੰਨੀਆਂ? ਬਸ ਫਿਰ ਹੋ ਗਈਆਂ
ਇਹ ਆ ਲਓ। ਤੇ ਸੈਂਡਵਿਚ ਕਿੰਨੇ ਦੇਵਾਂ?
ਸੱਤ
ਅਹ ਠੰਡੇ ਵਾਲਾ ਦੇਣਾ, ਵਾਈਟ ਸੈਂਡਵਿਚ।
ਦੇ ਦੋ।
ਪਤਾ ਨਹੀਂ ਦੁਨੀਆ ਕਾਲ ਦੀ ਮਰੀ ਪਈ ਹੈਂ।
ਹੂੰ ਹਾਂ, ਠੰਡਾ ਇੱਕ ਤਾਂ ਦੇ ਦਿਆ ਜੇ ਜੀਰਾ,
ਸਹੀ ਗੱਲ ਹੈ ਯਾਰ, ਵੀ ਅਗਲੇ ਨੂੰ ਵੀ ਅਗਲੇ ਦਾ ਨੁਕਸਾਨ ਤਾਂ ਨਾ ਕਰੋ।
ਇੱਕ ਜੀਰਾ ਦੇ ਦਿਆ ਜੇ ਤੇ ਇੱਕ ਫੈਂਟਾ ਦੇ ਦਿਓ, ਠੀਕ ਆ?
ਓਕੇ ਓਕੇ,
ਕੱਢ ਲਾਂ ਮੈਂ?
ਹਾਂ, ਕੱਢ ਲਓ, ਕੱਢ ਲਓ ਕੁਛ
ਡਿਊ ਕੱਢ ਦਿਓ ਯਾਰ, ਨਹੀਂ ਫੈਂਟਾ ਗਾ ਜ਼ਰੂਰੀ ਇੰਨੀ ਦੂਰ ਆ, ਡਿਊ ਅੱਗੇ ਪਿਆ।
ਦੂਰ ਕਿਹੜਾ, ਜਦੋਂ ਮਨ ਦੀ ਇੱਛਾ ਹੈ।
ਹਾਂ ਚੱਲ ਕੋਈ ਨਹੀਂ, ਦੋਨੇ ਕਾ ਹੋਰ
ਜਵਾਕ ਮਾੜੇ ਨਾਲ ਦੇਰ ਜਾਂਦੇ ਅੱਜ ਕੱਲ੍ਹ। ਤੇ ਜੀਰਾ ਕਿੱਧਰ ਰੱਖਤਾ? ਹਾਂ, ਹੋਰ ਦੱਸੋ।
ਇੱਥੇ ਫੜਾਇਆ ਹੀ ਤੁਹਾਨੂੰ। ਬਸ ਜੀ, ਪਾ ਦਿਓ ਲਿਫਾਫੇ 'ਚ। ਕਿੰਨੇ ਪੈਸੇ ਹੋ ਗਏ?
ਇਹ ਹੋ ਗਈ ਜੀ ਡੇਢ ਸੌ, ਡੇਢ ਸੌ ਤੇ ਦੋ ਸੌ ਦਸ, ਡੇਢ ਸੌ ਤੇ ਦੋ ਸੌ ਦਸ ਹੋ ਗਏ ਤਿੰਨ ਸੌ ਸੱਠ, ਤਿੰਨ ਸੌ ਸੱਠ ਤੇ ਇੱਕ ਸੌ ਅੱਸੀ ਠੰਡੇ,
ਹਾਂ, ਤੇ ਠੰਡੇ? ਹਾਂ,
ਪੰਜ ਸੌ ਚਾਲੀ
ਪੰਜ ਸੌ ਚਾਲੀ ਨਹੀਂ ਹੋਣੇ।
ਬਣ ਜਾਣਗੇ, ਇੰਨੇ ਬਣ ਜਾਣਗੇ।
ਆਓ ਜੀ, ਲਵੀ ਦਾ ਬੈਠਾ ਕੈਨੇਡਾ ਤੇ ਅਸੀਂ ਉਹਦਾ ਹੈਪੀ ਬਰਥਡੇ ਮਨਾਉਣ ਡਏ ਆ ਰਾਤ ਨੂੰ ਹਨੇਰੇ ਆ ਕੇ। ਹੈਂ, ਹੋਰ
ਅੱਧੀ ਰਾਤ ਹੋ ਗਈ।
ਅੱਧੀ ਨਹੀਂ, ਪੂਰੀ।
ਪੂਰੀ ਹੋ ਗਈ ਆ? ਠੀਕ ਆ।
ਲਾਹੌਰੀ ਜੀਰਾ ਕਿਸੇ ਨੇ ਪੀਣਾ?
ਲਓ ਜੀ,
ਲਾਹੌਰੀ ਜੀਰਾ।
Happy birthday to you. ਲਾਓ।
ਦੇ ਮੈਨੂੰ ਪੀਣੇ ਨੂੰ।
ਨੰਬਰ।